ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਆ ਕਿਉਂਕਿ ਜਿਹੜੇ ਯੂਰਪ ਦੇ ਦੇਸ਼ ਹੈਗੇ, ਬੈਲਜੀਅਮ, ਉੱਥੇ ਇੱਕ ਫਲੈਂਡਰਸ ਮਿਊਜ਼ੀਅਮ ਹੈਗਾ ਤੇ ਦੂਜੀ ਥਾਂ ਤੇ ਵੀ ਲੋਕੀ ਸਾਰੇ ਸਾਡੇ ਨਾਲ ਮਿਲ ਜੁਲ ਕੇ ਜਿਹੜੀ ਆਪਣਾ ਖਾਲਸਾ ਸਾਜਨਾ ਦਿਵਸ ਦਾ 325ਵਾਂ ਰਿਮੈਂਬਰੈਂਸ ਮਨਾ ਰਹੇ ਆ, ਉਸ ਦੇ ਵਾਸਤੇ ਸੈਕਟਰ 34 ਦੇ ਗੁਰਦੁਆਰੇ 'ਚ ਅਖੰਡ ਪਾਠ ਸ਼ੁਰੂ ਹੋ ਰਿਹਾ ਹੈ। ਤੇ ਇਹ ਬਿਲਕੁਲ ਸਹੀ ਚੀਜ਼ ਹੈ ਕਿ ਆਪਾਂ ਕੋਈ ਵੀ ਚੰਗਾ ਉਪਰਾਲਾ ਕਰੀਏ ਤੇ ਵਾਹਿਗੁਰੂ ਦੀ ਜਿਹੜੀ ਅਸੀਸ ਹੈ ਉਹ ਜ਼ਰੂਰ ਲਈਏ। ਇਹ ਉਪਰਾਲਾ ਇਸ ਕਰਕੇ ਹੈ ਕਿ ਦੋ ਵੱਡੀ ਲੜਾਈਆਂ ਹੋਈਆਂ ਸੀ ਜਿਹਦੇ ਸਾਡੇ ਬਹੁਤ ਸਾਰੇ ਪੰਜਾਬ ਦੇ ਯੋਧਾ ਲੜੇ ਸੀਗੇ। ਉਹਨਾਂ ਚੋਂ 84,000, 84,000 ਤੋਂ ਜ਼ਿਆਦਾ ਨੇ ਆਪਣੀ ਕੁਰਬਾਨੀ ਦਿੱਤੀ, 1 ਲੱਖ ਤੋਂ ਜ਼ਿਆਦਾ ਇੰਜਰਡ ਹੋਏ, ਕਈ ਸਾਰੇ ਲਾਪਤਾ ਹੋ ਗਏ। ਤੇ ਆਪਾਂ ਆਣੇ ਵਾਲੀ ਜਿਹੜੀ ਪੀੜ੍ਹੀਆਂ ਹੈ, ਉਹਨਾਂ ਨੂੰ ਇਹ ਸਾਡੀ ਤਰਫੋਂ ਇਹ ਰਿਕੁਐਸਟ ਹੈ, ਅਰਦਾਸ ਕਰਦੇ ਹਾਂ ਕਿ ਆਪਾਂ ਉਹਨਾਂ ਨੂੰ ਨਾ ਭੁੱਲੀਏ, ਉਹਨਾਂ ਦਾ ਜਿਹੜਾ ਵਿਰਸਾ ਹੈ ਉਹਨੂੰ ਅੱਗੇ ਲੈ ਕੇ ਜਾਈਏ। ਪੂਰੀ ਦੁਨੀਆ 'ਚ ਲੋਕੀ ਸਾਨੂੰ ਵਰਲਡ ਵਾਰ ਤੋਂ ਬਾਅਦ ਬਲੈਕ ਲਾਇਨ ਦੇ ਨਾਂ ਤੋਂ ਜਾਣਦੇ। ਇਹ ਕਾਲੇ ਸ਼ੇਰ ਹੈ, ਬੱਬਰ ਹੈ, ਤੇ ਆਪਾਂ ਬੱਬਰ ਹੀ ਬਣੇ ਰਹੀਏ। ਆਪਾਂ ਪੂਰੀ ਦੁਨੀਆ 'ਚ ਆਪਣਾ ਜਿਹੜਾ ਡੰਕਾ ਹੈ ਉਹ ਵੱਜਦਾ ਹੈ, ਉਹਨੂੰ ਹੋਰ ਜ਼ੋਰ ਨਾਲ ਵਜਾਈਏ।
ਸਰ, ਜਿਸ ਤਰ੍ਹਾਂ ਤੇ ਤੁਸੀਂ ਸ਼ਹੀਦਾਂ ਦੀ ਗੱਲ ਕੀਤੀ ਹੈ, ਜਿਹੜੇ ਸ਼ਹੀਦ ਉਸ ਟਾਈਮ ਹੋਏ ਸੀ, ਉਹਨਾਂ ਦੇ ਪਰਿਵਾਰ ਅਜੇ ਵੀ ਆ, ਉਹਨਾਂ ਦੀ ਪੀੜ੍ਹੀਆਂ ਦਰ ਪੀੜ੍ਹੀਆਂ ਚੱਲੀ ਜਾ ਰਹੀਆਂ, ਕਿਆ ਉਹਨਾਂ ਨੂੰ ਵੀ ਬੁਲਾ ਕੇ ਉੱਥੇ ਆਦਰ ਸਨਮਾਨ ਕੀਤਾ ਜਾਏ?
ਇਹ ਕੀਤਾ ਜਾ ਰਿਹਾ ਹੈ ਉੱਥੇ ਜਾ ਕੇ ਪਿੰਡਾਂ 'ਚ। ਇੱਕ ਤਾਂ ਸਾਡੀ ਰਿਕਾਰਡ ਕੀਪਿੰਗ ਇਤਨੀ ਚੰਗੀ ਨਹੀਂ ਹੈ। ਪਹਿਲੇ ਪੈਨਸ਼ਨਾਂ ਮਿਲਦੀਆਂ ਸੀ, ਉਹ ਸਾਰਾ ਸਿਸਟਮ ਸੀ। ਹੁਣ ਕਈ ਪੀੜ੍ਹੀਆਂ ਉਹਦੀ ਗੁਜ਼ਰ ਗਈਆਂ ਤੇ ਪਾਰਟੀਸ਼ਨ ਵੀ ਹੋਇਆ, ਕੁਝ ਪਰਿਵਾਰ ਇੱਥੋਂ ਉੱਥੇ ਚਲੇ ਗਏ। ਇੱਥੋਂ ਵੀ ਤਾਂ ਪੰਜਾਬੀ ਮੁਸਲਮਾਨ ਵੀ ਤਾਂ ਲੜੇ ਸੀ ਉੱਥੇ, ਤੇ ਉੱਥੋਂ ਵੀ ਪਰਿਵਾਰ ਆ ਗਏ, ਤੇ ਰਿਕਾਰਡ ਸਾਡੇ ਇੰਨੇ ਠੀਕ ਨਹੀਂ ਹੈਗੇ। ਫਿਰ ਵੀ ਉਪਰਾਲਾ ਕੀਤਾ ਜਾ ਰਿਹਾ ਹੈ, ਪਿੰਡਾਂ 'ਚ ਜਾ ਕੇ ਦੇਖਿਆ ਜਾਏ ਕਿ ਰਿਕਾਰਡ ਪੂਰੇ ਕੀਤੇ ਜਾਣ। ਔਰ ਜਿਸ ਤਰੀਕੇ ਨਾਲ ਬਤਾਇਆ ਗਿਆ ਹੈ ਕਿ ਉਹ ਇੱਕ ਇਸ ਤਰੀਕੇ ਦਾ ਮੋਮੈਂਟੋ ਸਾਰਿਆਂ ਨੂੰ ਦੇਣਾ ਚਾਹਤੇ, ਇੱਕ ਤਰ੍ਹਾਂ ਦਾ ਕਲੋਜ਼ਰ ਕਰਨਾ ਚਾਹਤੇ ਕਿ ਉਹਨਾਂ ਨੂੰ ਇਹ ਯਕੀਨ ਹੋ ਜਾਏ ਕਿ ਉਹਨਾਂ ਦੇ ਵੱਡੇ ਵਡੇਰੇ ਯਾਦ ਕੀਤੇ ਜਾਂਦੇ, ਉਹਨਾਂ ਨੂੰ ਇੱਜ਼ਤ ਬਖਸ਼ੀ ਜਾਂਦੀ ਹੈ, ਉਹਨਾਂ ਨੂੰ ਆਪਾਂ ਭੁੱਲਾਂਗੇ।